ਲਓ ਜੀ, ਬਿੱਲੀ ਸਾਡਾ ਉਹ ਜਿਹਾ ਦਾ ਉਹ ਜਿਹਾ ਪਿਆ ਵਾ। ਦੇਖੋ ਬਿੱਲੀ ਬਾਈ, ਅਸੀਂ ਨਿੱਕੇ ਹੁੰਦੇ ਬਿੱਲੀ ਨੂੰ ਦੇਖਦੇ ਹੁੰਦੇ ਸੀ, ਬਿੱਲੀ ਉਹ ਜਿਹਾ ਦਾ ਜਿਹਾ। ਕੀ ਹੋ ਗਿਆ ਬਿੱਲੀ? ਕੀ ਹੋ ਗਿਆ? ਹੋ ਠੀਕ ਆ? ਕੀ ਹੋ ਗਿਆ? ਉਹ ਕੀ ਹੋ ਗਿਆ? ਕੀ ਹੋ ਗਿਆ? ਉਹ ਤੇਰੀ, ਹਾਂ, ਉਹ ਠੀਕ ਆ? ਉਹ ਤੇਰੀ, ਬਹਿ ਜਾ, ਬਹਿ ਜਾ, ਬਹਿ ਜਾ। ਚੱਲ ਆ ਤੈਨੂੰ, ਆ ਜਾ, ਆ ਚੌਂਤੇ ਤੇ ਛੱਡ ਦਿੰਦਾ ਤੈਨੂੰ। ਬਹਿ ਜਾ, ਬਹਿ ਜਾ, ਆ ਜਾ, ਬੈਠ। ਆਹਾ, ਲਓ ਵੀ ਬਿੱਲੀ ਬਿਠਾ ਲਿਆ। ਚੱਲੀਏ ਬਿੱਲੀ ਬਾਈ, ਚੱਲੀਏ। ਹਾਂ, ਉਹ ਯਾਰ ਬਿੱਲੀ ਨੇ ਕਿਸੇ ਨੇ ਮਾਰਿਆ, ਪਤਾ ਨਹੀਂ ਕਿਹਨੇ ਮਾਰਿਆ ਵੀ ਨਾ ਵੀ ਯਾਰ ਇਦਾਂ ਨਾ ਕਰਿਆ ਕਰੋ। ਹੋਰ ਦੇਖ ਲਓ, ਮੈਂ ਇੱਥੋਂ ਗੱਡੀ ਲੈ ਕੇ ਘਰੋਂ ਨਿਕਲਣ ਲੱਗਿਆ ਸੀ ਤੇ ਬਿੱਲੀ ਜਾਨੋਂ ਟੱਕਰ ਗਿਆ ਮੈਨੂੰ, ਤੇ ਸਾਡਾ ਭਗਤ ਬੰਦਾ ਇਹ ਵਿਚਾਰਾ, ਤੇ ਅਸੀਂ ਇਹਨੂੰ ਬਚਪਨ ਤੋਂ ਦੇਖਦੇ ਆਉਂਦੇ ਆ। ਇਹਦੇ ਪ- ਕਿਸੇ ਨੇ ਕਿੱਥੇ ਮਾਰਿਆ? ਇੱਥੇ? ਹਾਂ, ਕਿੱਥੇ ਮਾਰਿਆ? ਪੈਰ ਤੇ? ਹਾਂ, ਨਾ ਬਈ ਯਾਰ ਇਦਾਂ ਨਾ ਕਰਿਆ ਕਰੋ ਭਾਈ, ਬੇਨਤੀ ਹੈ ਸਭ ਨੂੰ। ਬਿੱਲੀ ਵਿਚਾਰਾ ਭਗਤ ਆ ਸਾਡਾ, ਨਾ ਇਹ- ਨਾ ਇਹਦੇ ਕਿਸੇ ਨੇ ਮਾਰਨਾ, ਨਾ ਕਿਸੇ ਨੇ ਇਹਨੂੰ ਕੁਛ ਕਹਿਣਾ। ਹੋ ਸਕੇ ਵੱਧ ਤੋਂ ਵੱਧ ਇਹਦੀ ਸਪੋਰਟ ਕਰੋ ਭਾਈ, ਇਹਨੂੰ ਲੈ ਕੇ ਦਿਆ ਕਰੋ ਕੁਛ ਖਾਣ ਪੀਣ ਨੂੰ, ਕੱਪੜਾ ਲੀੜਾ ਦੇ ਦਿਆ ਕਰੋ। ਠੀਕ ਹੈ ਬਿੱਲੀ? ਚੱਲ ਤੈਨੂੰ ਕੁਛ ਖਾਣ ਨੂੰ ਲੈ ਕੇ ਦਿੰਦਾ, ਚੱਲ ਕੀ ਲੈਣਾ ਲੈ ਲਾ, ਜਾ ਚੱਲ। ਅੱਜ ਬਿੱਲੀ ਬਾਈ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਤੇ ਬਿੱਲੀ ਬਾਈ ਅੱਜ ਮੈਨੂੰ ਟੱਕਰਿਆ, ਮੇਰਾ ਬਚਪਨ ਦਾ ਬਿੱਲੀ। ਤੇ ਬਿੱਲੀ ਨੂੰ ਅਸੀਂ ਛੇੜਦੇ ਹੁੰਦੇ ਸੀਗੇ ਤੇ ਅੱਜ ਮਿਲ ਕੇ ਬਹੁਤ ਸਕੂਨ ਆਉਂਦਾ ਕਿ ਬਿੱਲੀ ਨੂੰ ਅੱਜ ਗੱਡੀ 'ਚ ਵੀ ਝੂਟਾ ਦਿੱਤਾ। ਇਸ ਕਰਕੇ ਹੁਣ ਚੀਜ਼ ਦਵਾਉਂਦੇ ਆ ਬਿੱਲੀ ਨੂੰ ਖਾਣ ਨੂੰ, ਜਿਹੜਾ ਕੋਈ ਬਿੱਲੀ ਨੇ ਲੈਣਾ ਉਹ ਲੈ ਕੇ ਦਿੰਦੇ ਆ। ਖਾਣਾ ਕੀ ਆ ਤੂੰ? ਜਿਹੜਾ ਕੋ ਮਰਜੀ ਬਾ ਠੀਕ ਆ, ਤੈਨੂੰ ਲੈ ਕੇ ਦਿੰਦਾ। ਅੱਧਾ ਉਹ ਭੈਣੇ ਕੀ ਖਾਂਦਾ, ਇਹਨੂੰ ਦਿਓ ਚੀਜ਼। ਲਓ ਜੀ, ਬਿੱਲੀ ਨੂੰ ਚੀਜ਼ ਦਵਾਈ ਆਪਾਂ ਭੈਣ ਕੋਲੋਂ। ਹੋਰ ਦੇ ਦਿਓ ਭੈਣੇ, ਬਿਸਕੁਟ ਬੁਸਕੁਟ ਦੇ ਦਿਓ, ਇਹਨੂੰ ਖਾ ਲੂ ਇੱਕ ਤਾਂ। ਦੇ ਦਿਓ ਜਿਹੜਾ ਕੋਈ ਪੀਂਦਾ ਦੇ ਦਿਓ। ਚੱਕ ਬਿੱਲੀ, ਖਾ ਫਿਰ। ਹੋਰ ਠੰਡਾ ਪੀਣਾ? ਠੰਡਾ ਹਾਂ ਲੈ ਕੇ ਦਿੰਦਾ। ਉਹਦੇ ਉਹਦੇ ਭੈਣ ਕੱਢ ਕੇ ਦਿੰਦੇ ਆ ਉਹਦੇ। ਲਿਆਓ, ਆ ਲੈ, ਉਹ ਉਹਦੇ ਲਿਆਂਦਾ ਭੈਣ ਨੇ। ਠੀਕ ਆ, ਹੁਣ ਤੈਨੂੰ ਠੰਡਾ ਵੀ ਪਿਆਉਂਦੇ ਆ। ਲਓ ਜੀ ਠੰਡਾ। ਹੋਰ ਸੇਵਾ ਕੋਈ? ਬਸ ਲਾਉਣਾ ਲਾਉਣਾ ਤੈਨੂੰ। ਲੈ ਵੀ ਫੜ ਲਾ ਹੁਣ, ਆ ਵੀ ਫੜ ਲਾ, ਆ ਲੈ ਫੜ, ਚੱਕ ਪਕੌੜੀਆਂ ਖਾ ਤੇ ਠੰਡਾ ਪੀ, ਨਜ਼ਾਰੇ ਲੈ। ਹੋਰ ਕੋ ਖਾਣਾ ਪੀਣਾ ਹੁੰਦਾ ਮੈਨੂੰ ਦੱਸ ਦਿਆ ਕਰ, ਚੰਗਾ?
ਚਲੋ ਜੀ, ਹੁਣ ਬਿੱਲੀ ਨੂੰ ਲਾਉਨੇ ਆ। ਹਾਂ, ਇੱਥੇ ਲਓ ਜੀ, ਚੌਂਤੇ ਤੇ ਹੁਣ ਆ ਗਿਆ, ਬਿੱਲੀ ਨੂੰ ਲਾਉਣਾ ਮੈਂ। ਹਾਂ, ਉਹ ਵਾਹ ਵੀ ਵਾਹ, ਬਿੱਲੀ ਬਾਈ ਤਾਂ ਟਾਕੀ ਟਾਕੀ ਖੋਲਣ ਦਾ ਹੀ ਪਤਾ ਵਾ ਲੈ। ਆਰਾਮ ਨਾਲ ਖੋਲੀ ਆ ਟਾਕੀ ਲੈ। ਹਾਂ, ਬਿੱਲੀ ਯਾਰ ਵਿਚਾਰਾ ਪੈਰ ਤੇ ਕਿਸੇ ਨੇ ਮਾਰਿਆ, ਪਤਾ ਨਹੀਂ ਕੀ ਹੋ ਗਿਆ। ਹੌਲੀ ਹੌਲੀ ਚੱਲ, ਠੀਕ ਆ। ਹੈਲੋ, ਏ ਵੈਰੀ ਗੁੱਡ। ਚੰਗਾ, ਖਾ ਲਾ ਆਰਾਮ ਨਾਲ ਬਹਿ ਕੇ। Okay, bye.